ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਇੱਥੇ ਆਪਾਂ ਜਿਹੜਾ ਆਟਾ ਲਿਆ ਹੋਇਆ ਏ ਤੇ ਇਹਦੇ ਵਿੱਚ ਪਾਵਾਂਗੇ ਜੀ ਆਪਾਂ ਇੱਕ ਕੌਲੀ ਦਹੀਂ ਦੀ, ਅੱਧਾ ਚਮਚਾ ਬੇਕਿੰਗ ਪਾਊਡਰ ਤੇ ਥੋੜ੍ਹਾ ਜਿਹਾ ਨਮਕ। ਇਹ ਆਪਾਂ 4 ਕੌਲੀਆਂ ਲਈਆਂ ਹੋਈਆਂ ਸੀ ਆਟੇ ਦਾ। ਤੇ ਹੁਣ ਆਪਾਂ ਇਹਨੂੰ ਕੇ ਤਿਆਰ ਕਰ ਲਵਾਂਗੇ।
ਮਿਕਸ ਕਰਨ ਤੋਂ ਬਾਅਦ ਜਿਹੜਾ ਆਟੇ ਨੂੰ
ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟੇ ਨੂੰ ਗੁੰਨ ਲਵਾਂਗੇ। ਆਟਾ ਬਿਲਕੁਲ ਸੌਫਟ ਲਾ ਕੇ ਤਿਆਰ ਕਰਨਾ ਹੈ। ਤੁਸੀਂ ਦੇਖ ਸਕਦੇ ਆਟਾ ਕਿੰਨਾ ਸੌਫਟ ਗੁੰਨ ਕੇ ਆਪਾਂ ਤਿਆਰ ਕਰ ਲਿਆ। ਤੇ ਹੁਣ ਆਪਾਂ ਇਹਨੂੰ 15 ਮਿੰਟ ਵਾਸਤੇ ਸਾਈਡ ਤੇ ਰੱਖ ਲਵਾਂਗੇ। ਤੇ ਹੁਣ ਆਪਾਂ ਲਵਾਂਗੇ ਜੀ ਪਨੀਰ, ਤੇ ਪਨੀਰ ਨੂੰ ਆਪਾਂ ਲਵਾਂਗੇ ਜੀ ਕੱਦੂਕਸ਼ ਕਰ ਲਵਾਂਗੇ। ਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਜੀ 2 ਉਬਲੇ ਹੋਏ ਆਲੂ। ਆਲੂ ਥੋੜ੍ਹੇ ਵੱਡੇ ਸਾਈਜ਼ ਦੇ ਲਵਾਂਗੇ। ਤੇ ਇਸ ਤਰੀਕੇ ਨਾਲ ਵਿੱਚ ਆਲੂਆਂ ਨੂੰ ਵੀ ਅਸੀਂ ਕੱਦੂਕਸ਼ ਕਰ ਲਵਾਂਗੇ। ਤੇ ਹੁਣ ਆਪਾਂ ਪਾਵਾਂਗੇ ਜੀ ਪਿਆਜ਼ ਤੇ ਹਰਾ ਧਨੀਆ ਬਰੀਕ ਕੱਟਿਆ ਹੋਇਆ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਜੀ ਲਾਲ ਮਿਰਚ ਤੇ ਗਰਮ ਮਸਾਲਾ ਤੇ ਨਾਲ ਹੀ ਪਾਵਾਂਗੇ ਆਪਾਂ ਨਮਕ। ਇਹ ਆਪਣੇ ਟੇਸਟ ਦੇ ਹਿਸਾਬ ਦੇ ਨਾਲ ਪਾਉਣਾ ਹੈ। ਤੇ ਹੁਣ ਆਪਾਂ ਇਹਨੂੰ ਮਿਕਸ ਕਰਕੇ ਸਾਈਡ ਤੇ ਰੱਖ ਲਵਾਂਗੇ। ਤੇ ਹੁਣ ਆਪਾਂ 15 ਮਿੰਟ ਹੋ ਚੁੱਕੇ, ਆਟੇ ਨੂੰ ਵੀ ਅਸੀਂ ਚੈੱਕ ਕਰ ਲੈਂਦੇ ਹਾਂ। ਤੇ ਆਟੇ ਦਾ ਹੁਣ ਆਪਾਂ ਲਵਾਂਗੇ ਜੀ ਇੱਕ ਪੇੜਾ। ਇਸ ਹਿਸਾਬ ਨਾਲ ਪੇੜਾ ਲੈਣਾ ਜੀ, ਇਸ ਹਿਸਾਬ ਨਾਲ ਵਿੱਚ ਆਲੂ ਵਧੀਆ ਪੈ ਜਾਣ, ਆਲੂ ਪਨੀਰ ਵਧੀਆ ਜਿਹੜਾ ਪੈ ਜਾਵੇ ਇਹਦੇ ਵਿੱਚ। ਤੇ ਹੁਣ ਆਪਾਂ ਇਹਨੂੰ ਪੇੜੇ ਨੂੰ ਜਿਹੜਾ ਇੱਕ ਵਾਰੀ ਚੁੰਡ ਕੇ ਤਿਆਰ ਕਰ ਲਵਾਂਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਇਹਦੇ ਵਿੱਚ ਅਸੀਂ ਇਸ ਤਰੀਕੇ ਨਾਲ ਪਨੀਰ ਤੇ ਆਲੂ ਦੀ ਜਿਹੜੀ ਸਟਫਿੰਗ ਉਹ ਭਰ ਲੈਣੀ ਆਪਾਂ। ਤੇ ਹੁਣ ਉੱਪਰੋਂ ਇਸ ਤਰੀਕੇ ਨਾਲ ਆਪਾਂ ਬੰਦ ਕਰ ਲਵਾਂਗੇ। ਤੇ ਆਪਾਂ ਹੁਣ ਇਹਨੂੰ ਵੇਲ ਕੇ ਤਿਆਰ ਕਰਾਂਗੇ। ਥੋੜ੍ਹਾ ਜਿਹਾ ਉੱਪਰ ਧਨੀਆ ਲਾ ਲਵਾਂਗੇ। ਧਨੀਏ ਦੇ ਨਾਲ ਥੋੜ੍ਹੀ ਜਿਹੀ ਡੈਕੋਰੇਸ਼ਨ ਵਧੀਆ ਜਿਹੀ ਹੋ ਜਾਂਦੀ ਏ, ਤੇ ਇਸ ਕਰਕੇ ਆਪਾਂ ਧਨੀਆ ਥੋੜ੍ਹਾ ਜਿਹਾ ਉੱਪਰ ਲਗਾ ਲਿਆ। ਇਸ ਸਾਈਡ ਨਾਲ ਆਪਾਂ ਪਾਣੀ ਲਗਾ ਲੈਣਾ ਏ। ਇਸ ਤਰੀਕੇ ਨਾਲ ਪਾਣੀ ਲਾਉਣ ਤੋਂ ਬਾਅਦ ਆਪਾਂ ਇਹਨੂੰ ਤਵੇ ਦੇ ਉੱਪਰੋਂ ਪਾ ਲੈਣਾ ਇਸ ਤਰੀਕੇ ਦੇ। ਉਸ ਤੋਂ ਬਾਅਦ ਆਪਾਂ ਇਹਨੂੰ 2 ਮਿੰਟ ਇੱਧਰੋਂ ਸਿੱਕਣ ਤੋਂ ਬਾਅਦ ਆਪਾਂ ਪਲਟ ਕੇ ਇਸ ਤਰੀਕੇ ਨਾਲ ਸਾਈਡ ਤੋਂ ਵੀ ਸੇਕ ਕੇ ਤਿਆਰ ਕਰ ਲਵਾਂਗੇ। ਇਹ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦਾ, ਤੁਸੀਂ ਵੀ ਜ਼ਰੂਰ ਟਰਾਈ ਕਰਿਓ। ਬੱਚੇ ਜਿਵੇਂ ਨਾਨ ਮੰਗਦੇ ਨੇ, ਤੁਸੀਂ ਇਸ ਤਰੀਕੇ ਨਾਲ ਘਰ ਵਿੱਚ ਨਾਨ ਕੁਲਚੇ ਬਣਾ ਕੇ ਦੇ ਸਕਦੇ ਹੋ। ਤੇ ਹੁਣ ਆਪਾਂ ਸੇਕਣ ਤੋਂ ਬਾਅਦ ਦੂਜੀ ਸਾਈਡ ਨੂੰ ਵੀ ਸੇਕ ਲਵਾਂਗੇ ਇਸ ਤਰੀਕੇ ਦੇ ਨਾਲ। ਤੇ ਹੁਣ ਆਪਾਂ ਦੋਨਾਂ ਸਾਈਡਾਂ ਤੋਂ ਸੇਕਣ ਤੋਂ
ਬਾਅਦ ਆਪਾਂ ਜਿਹੜਾ ਉੱਪਰ ਬਟਰ ਲਗਾ ਕੇ ਤਿਆਰ ਕਰ ਲਵਾਂਗੇ ਇਹਨੂੰ। ਤੇ ਹੁਣ ਆਪਾਂ ਇਸੇ ਤਰੀਕੇ ਨਾਲ ਦੂਜਾ ਵੀ ਜਿਹੜਾ ਉਹ ਵੀ ਤਿਆਰ ਕਰ ਲਾਂਗੇ, ਉਹ ਵੀ ਤੁਹਾਨੂੰ ਦਿਖਾ ਦਿੰਦੇ ਆ ਜੀ। ਇਸ ਤਰੀਕੇ ਦਾ ਬਣ ਕੇ ਤਿਆਰ ਹੋ ਚੁੱਕਾ
ਹੈ। ਕਿਉਂਕਿ ਵੀਡੀਓ ਬਹੁਤ ਲੰਬੀ ਹੋ ਜਾਂਦੀ ਹੈ ਜੇ ਇਹ ਸਾਰੀਆਂ ਵਿਖਾਈ ਜਾਵੇ, ਤੇ ਫਿਰ ਇਸ ਕਰਕੇ ਵੀਡੀਓ ਬਹੁਤ ਛੋਟੀ ਬਣਾਉਣੀ ਪੈਂਦੀ ਆ। ਤੇ ਇਸ ਕਰਕੇ ਤੁਸੀਂ ਦੇਖ ਸਕਦੇ ਦੋਨਾਂ ਸਾਈਡਾਂ ਤੋਂ ਆਪਾਂ ਜਿਹੜਾ ਬਟਰ ਲਗਾ ਕੇ ਇਹਨੂੰ ਸੇਕ ਲੈਣਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ ਦੋਨਾਂ ਸਾਈਡਾਂ ਤੋਂ ਸੇਕ ਕੇ ਤਿਆਰ ਹੋ ਚੁੱਕਾ ਹੈ। ਤੇ ਆਪਾਂ ਇਹਨੂੰ ਪਲੇਟ 'ਚ ਕੱਢ ਲਵਾਂਗੇ। ਦਹੀਂ ਤੇ ਨਾਲ ਅਸੀਂ ਮੂਲੀਆਂ ਤੇ ਪਿਆਜ਼ ਦੀ ਚਟਨੀ ਲਈ ਹੋਈ ਹੈ, ਇਹ ਵੀ ਬਣਾਈ ਹੋਈ ਘਰ ਦੀ। ਇਹਦੀ ਵੀਡੀਓ ਮੈਂ YouTube ਤੇ ਪਾਈ ਹੋਈ, ਤੁਸੀਂ ਦੇਖ ਸਕਦੇ ਹੋ। ਬਾਕੀ ਤੁਸੀਂ ਵੇਖ ਸਕਦੇ ਹੋ ਕਿੱਡੇ ਵਧੀਆ ਬਣ ਕੇ ਤਿਆਰ ਹੋਏ ਨੇ। ਜੇ ਵੀਡੀਓ ਪਸੰਦ ਆਏ ਤੇ ਇੱਕ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਲਾਈਕ ਦਾ ਕੋਈ ਪੈਸਾ ਨਹੀਂ ਲੱਗਦਾ ਹੈਗਾ। ਸੋ ਪੰਜਾਬੀਆਂ ਨੂੰ ਸਪੋਰਟ ਜ਼ਰੂਰ ਕਰਿਆ ਕਰੋ, ਮਿਹਨਤ ਕਰਦਾ ਹਰ ਇੱਕ ਕੋਈ, ਉਹਨੂੰ ਜ਼ਰੂਰ ਸਪੋਰਟ ਕਰਿਆ ਕਰੋ। ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਬਣ ਕੇ ਤਿਆਰ ਹੋ ਗਿਆ ਏ। ਤੇ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।